ਇਹ ਪੰਜਾਬ ਦਾ ਹੀ ਇਸ਼ੂ ਨਹੀਂ ਹੈ ਕਿਉਂਕਿ ਅੱਜ ਉਹ ਪਰਿਵਾਰ ਮੇਰੇ ਨਾਲ ਆਏ ਹੈਗੇ ਆ ਜਿਨ੍ਹਾਂ ਨੂੰ ਸਾਡੇ ਇੱਥੇ ਦੇ ਟਰੈਵਲ ਏਜੰਟਸ ਜਿਹੜੇ ਆ ਉਹ بڑے ਸੁਪਨੇ ਦਿਖਾ ਕੇ ਤੇ ਬੜੇ ਮੋٹے ਪੈਸੇ ਲੈ ਕੇ ਲੇਕਿਨ ਇਹਨਾਂ ਨੂੰ ਭੇਜਦੇ ਕਿੱਥੇ ਆ ਰਸ਼ੀਆ ਦੇ ਵਿੱਚ ਜਿੱਥੇ ਰਸ਼ੀਆ ਤੇ ਯੂਕਰੇਨ ਦੀ ਵਾਰ ਹੋ ਰਹੀ ਆ ਉਹਦੇ ਵਿੱਚ ਬੇਸਿਕਲੀ ਬੇਸਿਕ ਟ੍ਰੇਨਿੰਗ ਤੋਂ ਵੀ ਬਿਨਾ ਕਿਉਂਕਿ ਮੇਰਾ ਖਿਆਲ ਹੈ ਕਿ ਮੈਂ ਤੁਹਾਨੂੰ ਇੰਟਰੋਡਿਊਸ ਹੀ ਕਰਵਾ ਦਿੰਦਾ ਕਿ ਇਹ ਭੈਣ ਜੀ ਪਰਮਿੰਦਰ ਕੌਰ ਨੇ ਇਹਨਾਂ ਦੇ ਹਸਬੰਡ ਉਥੇ ਤੇਜਪਾਲ ਸਿੰਘ ਅੰਮ੍ਰਿਤਸਰ ਤੋਂ ਉਥੇ ਗਏ ਸੀ ਲੇਕਿਨ ਕਿਸੇ ਵੀ ਸਰਕਾਰ ਦੀ ਕੋਈ سپورਟ ਨਹੀਂ ਉਥੇ ਜਾ ਕੇ ਇਹ ਤੁਹਾਨੂੰ ਆਪਣੀ ਜਵਾਨੀ ਬਾਅਦ ਚ ਮੈਂ ਇਹ ਦੱਸ ਦੇਣਗੇ ਕਿ ਇਹਨਾਂ ਨਾਲ ਕੀ ਕੀ ਉੱਥੇ ਹੋਇਆ ਔਰ ਇਹਨਾਂ ਦੇ ਹਸਬੰਦ ਦੀ ਬਾਡੀ ਤੱਕ ਵੀ ਅਜੇ ਜਿਹੜੀ ਉਹ ਮਿਲੀ ਨਹੀਂ ਹੈ ਔਰ ਇਹ ਬੁੱਧਰਾਮ ਦੇ ਫਾਦਰ ਨੇ ਗੁਰਮੇਲ ਸਿੰਘ ਇਹ ਮਲੇਰਕੋਟਲੇ ਤੋਂ ਆ ਤੇ ਸਰਬਜੀਤ ਸਿੰਘ ਇਹ ਉੱਥੇ ਰਸ਼ੀਆ ਦੇ ਵਿੱਚ ਆਰਮੀ ਦੇ ਵਿੱਚ ਆਪਣਾ ਸਮਾਂ ਲਾ ਕੇ ਆਇਆ ਤੁਸੀਂ ਇਹਨਾਂ ਨਾਲ ਸਾਰਿਆਂ ਨਾਲ ਗੱਲ ਕਰਿਓ ਔਰ ਇਹ ਮੁੰਡਾ ਜਗਦੀਪ ਕੁਮਾਰ ਅਸਲੀ ਗੱਲ ਹੈ ਕਿ ਮੈਨੂੰ ਵੀ ਜਦੋਂ ਜਗਦੀਪ ਮਿਲਿਆ ਇਹ ਗੁਰਾਇਆਂ ਤੋਂ ਆ ਇਹਦਾ ਬ੍ਰਦਰ ਮਨਦੀਪ ਹੈ ਉੱਥੇ ਤੇ ਉਹਦੇ ਵਿੱਚ ਮੈਨੂੰ ਵੀ ਉਦੋਂ ਹੀ ਪਤਾ ਲੱਗਾ ਕਿ ਇਹ ਕਿੰਨਾ ਵੱਡਾ ਨੈਕਸਸ ਆ ਤੇ ਪੰਜਾਬ ਦੇ ਔਰ ਹਰਿਆਣੇ ਦੇ ਔਰ ਜਿਹੜੇ ਈਵਨ ਕੇ ਯੂਪੀ ਬਿਹਾਰ ਦੇ ਕੁਝ ਬੱਚੇ ਜਿਹੜੇ ਆ ਉਹਨਾਂ ਨਾਲ ਕੀ ਕਿਹੋ ਜਿਹਾ ਵਰਤਾਜ ਜਿਹੜਾ ਆ ਉਹ ਟਰੈਵਲ ਏਜੰਟ ਕਰ ਰਹੇ ਆ ਔਰ ਬਦਕਿਸਮਤੀ ਇਹ ਆ ਕਿ ਜਿਹੜੀ ਐਮਈਏ ਆ ਸਵਾਏ ਇੱਕ ਐਡਵਾਈਜ਼ਰੀ ਇਸ਼ੂ ਕਰਨ ਤੋਂ ਇਲਾਵਾ ਇਹਨਾਂ ਦਾ ਕੋਈ ਰੋਲ ਨਹੀਂ ਹੈ ਕਿਤੇ ਸਪੋਰਟ ਨਹੀਂ ਹੈ ਔਰ ਮੇਰਾ ਖਿਆਲ ਹੈ ਕਿ ਇਹ ਹੁਣ ਤੋਂ ਦੂਜੀ ਵਾਰ ਹੀ ਜਾਣਾ ਕਿਉਂਕਿ ਪਿਛਲੀ ਵਾਰੀ ਇਹ ਮਾਰਚ ਦੇ ਵਿੱਚ ਗਿਆ ਸੀ ਇਹ ਤੇਜਪਾਲ ਤੇਜਪਾਲ ਦੇ ਜਿਹੜੇ ਵਾਈਫ ਨੇ ਪਰਮਿੰਦਰ ਕੌਰ ਇਹ ਉਥੇ ਤਿੰਨ ਵਾਰੀ ਜਾ ਚੁੱਕੇ ਹਨ ਹੁਣ ਚੌਥੀ ਵਾਰੀ ਲੇਕਿਨ ਇਹਨਾਂ ਦੇ ਹਸਬੰਡ ਦੀ ਨਾ ਤਾਂ ਅਜੇ ਤੱਕ ਬੋਡੀ ਮਿਲੀ ਆ ਤੇ ਲੇਕਿਨ ਉਥੇ ਜਿਹੜੀ ਜਿਹੜੀ ਰਸ਼ੀਆ ਦੇ ਵਿੱਚ ਮਾਸਕੋ ਦੇ ਵਿੱਚ ਇੰਡੀਅਨ ਐਂਬੈਸੀ ਆ ਉਥੋਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਈਵਨ ਕਿ ਮੈਂ ਵੀ ਇਹ ਸੱਚੀ ਗੱਲ ਹੈ ਕਿ ਪ੍ਰੈਸ ਕਾਨਫਰੰਸ ਸ਼ਾਇਦ ਨਾ ਕਰਦਾ لیکن ਮੈਨੂੰ ਇਹ ਲੱਗਦਾ ਕਿ ਇਹ ਸਾਰਾ ਇਸ਼ੂ ਜਿਹੜਾ ਉਹ ਲਾਰਜਰ ਪਿਕਚਰ ਦੇ ਵਿੱਚ ਮੈਂ ਤੁਹਾਡੀ ਸਾਰਿਆਂ ਦੀ ਇਹਦੇ ਵਿੱਚ ਅਸਲੀ ਗੱਲ ਹੈ ਕਿ ਪੂਰੀ ਇਨਪੁੱਟ ਚਾਹਨਾ ਪੂਰੀ ਤੁਹਾਡੀ ਚਾਹਨਾ ਕਿ ਤੁਸੀਂ ਇਹਨੂੰ ਪੂਰਾ ਉਸ ਲੈਵਲ ਤੇ ਲੈ ਕੇ ਜਾਓ ਤਾਂ ਕਿ 126 ਬੱਚੇ ਜਿਹੜੇ ਆ ਉਹ ਲਗਭਗ ਨਾਰਥ ਇੰਡੀਆ ਦੇ ਹੈਗੇ ਆ ਜਿਹੜੇ ਖਾਸ ਕਰਕੇ ਇਹਨਾਂ ਦੋਨਾਂ ਨੇ ਉੱਥੇ ਜਿਹੜਾ ਉੱਥੇ ਪਤਾ ਵੀ ਕਰਾਇਆ ਥਰੂ ਜਿਹੜੀ ਉੱਥੇ ਦੀ ਆਰਮੀ ਹੈਗੀ ਉਹਨਾਂ ਦੇ ਥਰੂ ਕਰਾਇਆ ਬਟ ਜੀ ਆਪਾਂ ਕਹੀਏ ਵੀ ਸੂਬੇ ਦੀ ਸਰਕਾਰ ਵੱਲੋਂ ਜਾਂ ਦੇਸ਼ ਦੀ ਸਰਕਾਰ ਵੱਲੋਂ ਇਹਨਾਂ ਬੱਚਿਆਂ ਦਾ ਕਿਤੇ ਵੀ ਕੋਈ ਅਤਾ ਪਤਾ ਇਹਨਾਂ ਨੇ ਜਿੰਦਾ ਤਾਂ ਕੀ ਲਿਆਉਣੇ ਸੀ ਬੋਡੀ ਤੱਕ ਵੀ ਜਿਹੜੀ ਆ ਉਹ ਵਾਪਸ ਜਿਹੜੀ ਆ ਉਹ ਨਹੀਂ ਲੈ ਕੇ ਔਰ ਨਾ ਹੀ ਕੋਈ ਸੁਣ ਰਿਆ ਇਹ ਠੀਕ ਆ ਕਿ ਉੱਥੇ ਜਿਹੜਾ ਬਾਬੂਇਜ਼ਮ ਹੈਗਾ ਸੱਚੀ ਗੱਲ ਆ ਸਾਡੇ ਕੰਟਰੀ ਦਾ ਭਈ ਉਹਨੂੰ ਚਿੱਠੀ ਪਾਤੀ ਕਿਉਂਕਿ ਜੇ ਮੈਂ ਵੀ ਚਿੱਠੀ ਲਿਖ ਦਿੱਤੀ ਤਾਂ ਉਹ ਵੀ ਕਿਤੇ ਕਿਤੇ ਹੌਲੀ ਹੌਲੀ ਜਾ ਕੇ ਕਿਤੇ ਨਾ ਕਿਤੇ ਕਿਤੇ ਖੂਂਜੇ ਚ ਪਈ ਹੋਣੀ ਆ ਕਿਤੇ ਡਸਟਬਿਨ ਚ ਸਿੱਟੀ ਹੋਣੀ ਆ ਇਹਨਾਂ ਦੇ ਇਹ ਹਾਲਾਤ ਹੈਗੇ ਆ ਸੋ ਇੰਨੇ ਅਸੀਂ ਕਿਉਂਕਿ ਜੇ ਛੋਟੇ ਛੋਟੇ ਕੰਟਰੀ ਵੀ ਆਪਣੇ ਉੱਥੇ ਬੱਚਿਆਂ ਨੂੰ ਆਈਡੈਂਟੀਫਾਈ ਕਰਕੇ ਵਾਪਸ ਲਿਆ ਸਕਦਾ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਹਿੰਦੁਸਤਾਨ ਦੀ ਸਰਕਾਰ ਹੈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਜੇ ਕਿਉਂਕਿ ਮੈਨੂੰ ਵੀ ਸੱਚੀ ਗੱਲ ਹੈ 15-20 ਦਿਨ ਮਹੀਨਾ ਉਹਨਾਂ ਨੂੰ ਜਦੋਂ ਇਹ ਮੇਰੇ ਕੋਲ ਜਗਦੀਪ ਆਇਆ ਤੇ ਮੈਨੂੰ ਵੀ 15-20 ਦਿਨ ਮਹੀਨਾ ਲੱਗਿਆ ਉਹਨਾਂ ਦੇ ਨਾਲ ਇਨ ਟੱਚ ਹੋਣ ਲਈ ਵੀ ਯਾਰ ਐਕਚੁਅਲੀ ਮਦਦ ਤਾਂ ਕਰਦੇ ਹੋ ਸਾਡੀ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਲੇਕਿਨ ਇਹ ਰਸ਼ੀਆ ਦੋਨੇ ਗਏ ਸੀਗੇ ਇਸ ਕਰਕੇ ਮੈਂ ਚਾਹੁੰਦਾ ਸੀ ਦੋ ਤਿੰਨ ਫੈਮਲੀਆਂ ਹਰਿਆਣੇ ਦੀਆਂ ਸੀਗੀਆਂ ਉਹ ਵੀ ਮੈਨੂੰ ਲੱਗਦਾ ਬਾਈ ਦਾ ਟਾਈਮ ਸ਼ਾਇਦ ਆ ਜਾਣਗੇ ਇਹ ਪੰਜਾਬ ਦਾ ਹੀ ਇਸ਼ੂ ਨਹੀਂ ਹੈ ਕਿਉਂਕਿ ਅੱਜ ਉਹ ਪਰਿਵਾਰ ਮੇਰੇ ਨਾਲ ਆਏ ਹੈਗੇ ਆ ਜਿਨ੍ਹਾਂ ਨੂੰ ਸਾਡੇ ਇੱਥੇ ਦੇ ਟਰੈਵਲ ਏਜੰਟਸ ਜਿਹੜੇ ਆ ਉਹ بڑے ਸੁਪਨੇ ਦਿਖਾ ਕੇ ਤੇ ਬੜੇ ਮੋٹے ਪੈਸੇ ਲੈ ਕੇ ਲੇਕਿਨ ਇਹਨਾਂ ਨੂੰ ਭੇਜਦੇ ਕਿੱਥੇ ਆ ਰਸ਼ੀਆ ਦੇ ਵਿੱਚ ਜਿੱਥੇ ਰਸ਼ੀਆ ਤੇ ਯੂਕਰੇਨ ਦੀ ਵਾਰ ਹੋ ਰਹੀ ਆ ਉਹਦੇ ਵਿੱਚ ਬੇਸਿਕਲੀ ਬੇਸਿਕ ਟ੍ਰੇਨਿੰਗ ਤੋਂ ਵੀ ਬਿਨਾ ਕਿਉਂਕਿ ਮੇਰਾ ਖਿਆਲ ਆ ਕਿ ਮੈਂ ਤੁਹਾਨੂੰ ਇੰਟਰੋਡਿਊਸ ਹੀ ਕਰਵਾ ਦਿੰਨਾ ਕਿ ਇਹ ਭੈਣ ਜੀ ਪਰਮਿੰਦਰ ਕੌਰ ਨੇ ਇਹਨਾਂ ਦੇ ਹਸਬੰਡ ਉਥੇ ਤੇਜਪਾਲ ਸਿੰਘ ਅੰਮ੍ਰਿਤਸਰ ਤੋਂ ਉਥੇ ਗਏ ਸੀ ਲੇਕਿਨ ਕਿਸੇ ਵੀ ਸਰਕਾਰ ਦੀ ਕੋਈ سپورਟ ਨਹੀਂ ਉਥੇ ਜਾ ਕੇ ਇਹ ਤੁਹਾਨੂੰ ਆਪਣੀ ਜਵਾਨੀ ਬਾਅਦ ਚ ਮੈਂ ਇਹ ਦੱਸ ਦੇਣਗੀ ਕਿ ਇਹਨਾਂ ਨਾਲ ਕੀ ਕੀ ਉਥੇ ਹੋਇਆ ਔਰ ਇਹਨਾਂ ਦੇ ਹਸਬੰਡ ਦੀ ਬੋਡੀ ਤੱਕ ਵੀ ਅਜੇ ਜਿਹੜੀ ਉਹ ਮਿਲੀ ਨਹੀਂ ਹੈ ਔਰ ਇਹ ਬੁੱਧਰਾਮ ਦੇ ਫਾਦਰ ਨੇ ਗੁਰਬੇਲ ਸਿੰਘ ਇਹ ਮਲੇਰਕੋਟਲੇ ਤੋਂ ਆ ਤੇ ਸਰਬਜੀਤ ਸਿੰਘ ਇਹ ਉਥੇ ਰਸ਼ੀਆ ਦੇ ਵਿੱਚ ਆਰਮੀ ਦੇ ਵਿੱਚ ਆਪਣਾ ਸਮਾਂ ਲਾ ਕੇ ਆਇਆ ਤੁਸੀਂ ਇਹਨਾਂ ਨਾਲ ਸਾਰਿਆਂ ਨਾਲ ਗੱਲ ਕਰਿਓ ਔਰ ਇਹ ਮੁੰਡਾ ਜਗਦੀਪ ਕੁਮਾਰ ਅਸਲੀ ਗੱਲ ਹੈ ਕਿ ਮੈਨੂੰ ਵੀ ਜਦੋਂ ਜਗਦੀਪ ਮਿਲਿਆ ਇਹ ਗੁਰਾਇਆਂ ਤੋਂ ਆ ਇਹਦਾ ਬ੍ਰਦਰ ਮਨਦੀਪ ਹੈ ਉਥੇ ਉਹਦੇ ਵਿੱਚ ਮੈਨੂੰ ਵੀ ਉਦੋਂ ਹੀ ਪਤਾ ਲੱਗਾ ਕਿ ਇਹ ਕਿੰਨਾ ਵੱਡਾ ਨੈਕਸਸ ਆ ਤੇ ਪੰਜਾਬ ਦੇ ਔਰ ਹਰਿਆਣੇ ਦੇ ਔਰ ਜਿਹੜੇ ਈਵਨ ਕੇ ਯੂਪੀ ਬਿਹਾਰ ਦੇ ਕੁਝ ਬੱਚੇ ਜਿਹੜੇ ਆ ਉਹਨਾਂ ਨਾਲ ਕੀ ਕਿਹੋ ਜਿਹਾ ਵਰਤਾਜ ਜਿਹੜਾ ਆ ਉਹ ਟਰੈਵਲ ਏਜੰਟ ਕਰ ਰਹੇ ਆ ਔਰ ਬਦਕਿਸਮਤੀ ਇਹ ਆ ਕਿ ਜਿਹੜੀ ਐਮਈਏ ਆ ਸਵਾਏ ਇੱਕ ਐਡਵਾਈਜ਼ਰੀ ਇਸ਼ੂ ਕਰਨ ਤੋਂ ਇਲਾਵਾ ਇਹਨਾਂ ਦਾ ਕੋਈ ਰੋਲ ਨਹੀਂ ਹੈ ਕਿਤੇ ਸਪੋਰਟ ਨਹੀਂ ਹੈ ਔਰ ਮੇਰਾ ਖਿਆਲ ਹੈ ਕਿ ਇਹ ਹੁਣ ਤੋਂ ਦੂਜੀ ਵਾਰੀ ਜਾ ਰਹੇ ਕਿਉਂਕਿ ਪਿਛਲੀ ਵਾਰੀ ਇਹ ਮਾਰਚ ਦੇ ਵਿੱਚ ਗਿਆ ਸੀ ਇਹ ਤੇਜਵਾਲ ਤੇਜਪਾਲ ਦੇ ਜਿਹੜੇ ਵਾਈਫ ਨੇ ਪਰਮਿੰਦਰ ਕੌਰ ਇਹ ਉੱਥੇ ਤਿੰਨ ਵਾਰੀ ਜਾ ਚੁੱਕੇ ਹਨ ਹੁਣ ਚੌਥੀ ਵਾਰੀ ਲੇਕਿਨ ਇਹਨਾਂ ਦੇ ਹਸਬੰਦ ਦੀ ਨਾਂ ਤਾਂ ਅਜੇ ਤੱਕ ਬੋਡੀ ਮਿਲੀ ਆ ਲੇਕਿਨ ਉਥੇ ਜਿਹੜੀ ਜਿਹੜੀ ਰਸ਼ੀਆ ਦੇ ਵਿੱਚ ਮਾਸਕੋ ਦੇ ਵਿੱਚ ਇੰਡੀਅਨ ਐਂਬੈਸੀ ਆ ਉਥੋਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਈਵਨ ਕਿ ਮੈਂ ਵੀ ਇਹ ਸੱਚੀ ਗੱਲ ਹੈ ਕਿ ਪ੍ਰੈਸ ਕਾਨਫਰੰਸ ਸ਼ਾਇਦ ਨਾ ਕਰਦਾ ਲੇਕਿਨ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਇਸ਼ੂ ਜਿਹੜਾ ਉਹ ਲਾਰਜਰ ਪਿਕਚਰ ਦੇ ਵਿੱਚ ਮੈਂ ਤੁਹਾਡੀ ਸਾਰਿਆਂ ਦੀ ਇਹਦੇ ਵਿੱਚ ਅਸਲੀ ਗੱਲ ਹੈ ਕਿ ਪੂਰੀ ਇਨਪੁਟ ਚਾਹਨਾ ਪੂਰੀ ਤੁਹਾਡੀ ਚਾਹਨਾ ਕਿ ਤੁਸੀਂ ਇਹਨੂੰ ਪੂਰਾ ਉਸ ਲੈਵਲ ਤੇ ਲੈ ਕੇ ਜਾਓ ਤਾਂ ਕਿ 126 ਬੱਚੇ ਜਿਹੜੇ ਆ ਉਹ ਲਗਭਗ ਨਾਰਥ ਇੰਡੀਆ ਦੇ ਹੈਗੇ ਆ ਜਿਹੜੇ ਖਾਸ ਕਰਕੇ ਇਹਨਾਂ ਦੋਨਾਂ ਨੇ ਉੱਥੇ ਜਿਹੜਾ ਉੱਥੇ ਪਤਾ ਵੀ ਕਰਾਇਆ ਥਰੂ ਜਿਹੜੀ ਉੱਥੇ ਦੀ ਆਰਮੀ ਹੈਗੀ ਉਹਨਾਂ ਦੇ ਥਰੂ ਕਰਾਇਆ ਬਟ ਜੇ ਆਪਾਂ ਕਹੀਏ ਵੀ ਸੂਬੇ ਦੀ ਸਰਕਾਰ ਵੱਲੋਂ ਜਾਂ ਦੇਸ਼ ਦੀ ਸਰਕਾਰ ਵੱਲੋਂ ਇਹਨਾਂ ਬੱਚਿਆਂ ਦਾ ਕਿਤੇ ਵੀ ਕੋਈ ਅਤਾ ਪਤਾ ਇਹਨਾਂ ਨੇ ਜਿੰਦਾ ਤਾਂ ਕੀ ਲਿਆਉਣੇ ਸੀ ਬਾਡੀ ਤੱਕ ਵੀ ਜਿਹੜੀ ਆ ਉਹ ਵਾਪਸ ਜਿਹੜੀ ਆ ਉਹ ਨਹੀਂ ਲੈ ਕੇ ਔਰ ਨਾ ਹੀ ਕੋਈ ਸੁਣ ਰਿਆ ਇਹ ਠੀਕ ਆ ਕਿ ਉੱਥੇ ਜਿਹੜਾ ਬਾਬੂਇਜ਼ਮ ਹੈਗਾ ਸੱਚੀ ਗੱਲ ਆ ਸਾਡੇ ਕੰਟਰੀ ਦਾ ਕੋਈ ਉਹਨੂੰ ਚਿੱਠੀ ਪਾਤੀ ਕਿਉਂਕਿ ਜੇ ਮੈਂ ਵੀ ਚਿੱਠੀ ਲਿਖ ਦਿੱਤੀ ਤਾਂ ਉਹ ਵੀ ਚਿੱਠੀ ਕਿਤੇ ਹੌਲੀ ਹੌਲੀ ਜਾ ਕੇ ਕਿਤੇ ਨਾ ਕਿਤੇ ਕਿਤੇ ਖੂਂਜੇ ਚ ਪਈ ਹੋਣੀ ਆ ਕਿਤੇ ਡਸਟਬਿਨ ਚ ਸਿੱਟੀ ਹੋਣੀ ਆ ਇਹਨਾਂ ਦੇ ਇਹ ਹਾਲਾਤ ਹੈਗੇ ਆ ਸੋ ਇੰਨੇ ਅਸੀਂ ਕਿਉਂਕਿ ਜੇ ਛੋਟੇ ਛੋਟੇ ਕੰਟਰੀ ਵੀ ਆਪਣੇ ਉੱਥੇ ਬੱਚਿਆਂ ਨੂੰ ਆਈਡੈਂਟੀਫਾਈ ਕਰਕੇ ਵਾਪਸ ਲਿਆ ਸਕਦਾ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਹਿੰਦੁਸਤਾਨ ਦੀ ਸਰਕਾਰ ਹੈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਜੇ ਕਿਉਂਕਿ ਮੈਨੂੰ ਵੀ ਸੱਚੀ ਗੱਲ ਹੈ 15 20 ਦਿਨ ਮਹੀਨਾ ਉਹਨਾਂ ਨੂੰ ਜਦੋਂ ਇਹ ਮੇਰੇ ਕੋਲ ਜਗਦੀਪ ਆਇਆ ਤੇ ਮੈਨੂੰ ਵੀ 15 20 ਦਿਨ ਮਹੀਨਾ ਲੱਗਿਆ ਉਹਨਾਂ ਦੇ ਨਾਲ ਇਨ ਟੱਚ ਹੋਣ ਲਈ ਵੀ ਯਾਰ ਐਕਚੁਅਲੀ ਮਦਦ ਤਾਂ ਕਰ ਦਿਓ ਸਾਡੀ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਲੇਕਿਨ ਇਹ ਰਸ਼ੀਆ ਦੋਨੇ ਗਏ ਸੀਗੇ ਇਸ ਕਰਕੇ ਮੈਂ ਚਾਹੁੰਦਾ ਸੀ ਦੋ ਤਿੰਨ ਫੈਮਲੀਆਂ ਹਰਿਆਣੇ ਦੀਆਂ ਸੀਗੀਆਂ ਉਹ ਵੀ ਮੈਨੂੰ ਲੱਗਦਾ ਬਾਈ ਦਾ ਟਾਈਮ ਸ਼ਾਇਦ ਆ ਜਾਣਗੇ